ਤੇ ਜਿਨ੍ਹਾਂ ਨੂੰ ਫੜਨਾ ਚਾਹੀਦਾ ਹੈ, ਉਹਨਾਂ ਨੂੰ ਨਾ ਫੜ ਕੇ ਜਿਹੜੇ ਬੰਦੇ ਵਿਚਾਰੇ ਸਫ਼ਰ ਕਰ ਰਹੇ ਨੇ, ਉਹਨਾਂ ਨੂੰ ਧਮਕੀ ਦਿੰਦੇ ਹੋ। ਔਰ ਮੁੱਖ ਮੰਤਰੀ ਸਾਹਿਬ, ਕਿੰਨੇ ਕੁ ਵਾਰੀ ਤੁਹਾਨੂੰ ਮੈਂ ਕਹਾਂ, ਵੇਖ ਲਓ, ਵੇਖ ਲਓ, ਆਹ ਵੇਖ ਲਓ ਨੱਚਦਾ ਹਰਾ। ਕਿਹੜਾ ਪੰਜਾਬ ਆਂਹਦੇ ਹੁੰਦੇ ਆ ਇਹ? ਰੰਗਲਾ ਪੰਜਾਬ।
ਇਹ ਬਹੁਤ ਕੁਛ ਕਹਿੰਦਾ ਰਿਹਾ ਜੀ।
ਹੁਣ ਤਾਂ ਇਹਨੂੰ ਐਸ ਵੇਲੇ ਤਾਂ ਦਿਸਣ ਲੱਗ ਜਾਂਦਾ ਰੰਗਲਾ, ਇਹਨਾਂ ਨੂੰ ਨਹੀਂ ਦੀਂਹਦਾ। ਆ ਬੈਠੇ ਨੇ ਵਿਚਾਰੇ ਇੱਥੇ ਮੱਛਰ ਕਟਾਈ ਜਾਂਦੇ ਨੇ।
ਸਾਨੂੰ ਤਾਂ ਧੁੰਦਲਾ ਦੀਂਹਦਾ ਜੀ।
ਜਗਦੀਪ, ਦੱਸ ਉਹਦੇ ਵਾਲਾ ਤਰੀਕਾ, ਵੇਖੀਂ ਰੰਗਲਾ ਦੀਂਹਦਾ ਕਿਵੇਂ। ਉਹ ਭਰਾਵਾ, ਸੱਚੀ ਮੁੱਚੀ ਦਾ ਰੰਗਲਾ ਬਣਾ ਦੇ। ਪਹਿਲਾਂ ਤਾਂ ਹਸਾ ਹਸੂ ਹੀ ਦਿੰਦਾ ਸੀ, ਹੁਣ ਤਾਂ ਰੁਲਾਈ ਜਾਂਦਾ ਸਾਰਿਆਂ ਨੂੰ। ਅਸੀਂ ਤਾਂ ਸੋਚਿਆ ਹੀ ਤੈਨੂੰ ਹਸਾਉਣ ਵਾਲੇ ਬੰਦੇ ਨੂੰ ਬਣਾਤਾ ਇਹਨਾਂ ਨੇ, ਲੈ ਵੀ ਸਾਰਿਆਂ ਦੀ ਜ਼ਿੰਦਗੀ 'ਚ ਖੇੜਾ ਲਿਆਏਗਾ। ਤੂੰ ਤਾਂ ਨਿਬੇੜਾ ਹੀ ਕਰਨ ਲੱਗ ਗਿਆ ਜ਼ਿੰਦਗੀਆਂ ਦਾ। ਕਰ ਲਾ ਕੁਛ। ਕੋਣੀ ਜੀ, ਤੁਹਾਡੇ ਨਾਲ ਹੈ, ਤੁਹਾਨੂੰ ਵੇਖ ਕੇ ਖੁਸ਼ੀ ਵੀ ਹੁੰਦੀ ਹੈ, ਸ਼ਕਤੀ ਵੀ ਮਿਲਦੀ ਹੈ ਤੇ ਐਂ ਹੀ ਆਪਾਂ ਪੰਜਾਬ ਨੂੰ ਵੀ ਬਿਹਤਰ ਕਰਨਾ ਹੈ। ਔਰ ਜਿਵੇਂ ਤੁਸੀਂ ਤੁਹਾਡੇ ਪਿੰਡ ਵਾਲੇ ਬੱਚੇ ਪੰਜਾਬ ਦੀ ਲੜਾਈ 'ਚ ਆ ਰਹੇ ਨੇ, ਬਲੀਵ ਕਰਿਓ ਜੀ, ਆਪਾਂ ਪੰਜਾਬ ਨੂੰ ਬਦਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਤਾਂ ਬਾਈ ਜੀ ਨਾ, ਦੁੱਧ ਗਰਮ ਹੋਇਆ ਪਿਆ, ਦੁੱਧ ਉਹ ਪੀ ਕੇ।
ਪੀਵਾਂਗੇ, ਲੈ ਜਾਂਦੇ ਫਿਰ। ਐ ਤਾਂ ਪੂਰਾ ਪੀ ਕੇ
ਇੱਕ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਜੀ ਦਾ, ਅਫਸੋਜ਼ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪਿੰਡ ਹੈ ਬਾਈ ਰੰਧਾਵਾ ਜੀ ਦਾ ਵੀ, ਬਾਈ ਜੀ ਨੇ ਸਾਡੇ ਵਾਸਤੇ ਆਏ ਵਿਚਾਰੇ ਟਾਈਮ ਕੱਢ ਕੇ, ਬਾਈ ਸਰਪੰਚ ਸਾਹਿਬ ਦਾ ਵੀ, ਜਗਜੀਤ ਸਾਹਿਬ ਦਾ ਵੀ ਮੈਂ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਪਿੰਡ ਆਏ। ਇੱਕ ਗੱਲ ਮੈਂ ਸਾਡੇ ਪਿੰਡ ਵਾਲਿਆਂ ਨੂੰ ਵੀ ਦੱਸਦਾ ਤੇ ਇੱਕ ਬਾਈ ਜੀ ਤੁਹਾਨੂੰ ਵੀ ਦੱਸਦਾ ਵੀ ਸੂਰਜ ਇਧਰੋਂ ਚੜ੍ਹ ਸਕਦਾ ਹੈਗਾ, ਮੈਂ ਆਹ ਥਾਂ ਤੋਂ ਨਹੀਂ ਜਾਂਦਾ ਤੇ ਨਾ ਮੇਰਾ ਜਾਵੇ ਪਿੰਡ।
ਬਹੁਤ ਵਧੀਆ ਵੀਰੇ।
ਠੀਕ ਹੈ ਜੀ, ਅਸੀਂ ਨਹੀਂ ਜਾਂਦੇ ਇੱਥੋਂ। ਇਹ ਗੱਲ ਕੋਈ ਐਡੀ ਵੱਡੀ ਗੱਲ ਕਹਿ ਕੇ ਤੇ ਕੱਲ੍ਹ ਨੂੰ ਅਸੀਂ ਧਰਨਾ ਚੱਕ ਦਈਏ, ਠੀਕ ਹੈ ਜੀ, ਇਹ ਨਹੀਂ ਹੋ ਸਕਦਾ ਵੀ ਕਮਾਲੂ ਦੇ ਬਾਗੇ। ਅਸੀਂ ਇਕੱਲਾ ਇਹ ਮੋਰਚਾ ਕਿ ਸਾਰੇ ਮੋਰਚਿਆਂ ਤੇ ਲੜਾਂਗੇ। ਅਸੀਂ ਜਿੱਥੇ ਵੀ ਕਿਤੇ ਸਾਨੂੰ ਹੁਣ ਪੰਜਾਬ 'ਚ ਰੌਲਾ ਪੈਂਦਾ, ਅਸੀਂ ਹਰ ਇੱਕ ਥਾਂ ਤੇ ਜਾਂਦੇ ਹਾਂ ਅਸੀਂ, ਚਾਹੇ 10 ਜਾਈਏ, ਚਾਹੇ 15 ਜਾਈਏ, ਚਾਹੇ ਅਸੀਂ ਵੀ ਜਿੱਥੇ ਸਾਨੂੰ ਕਿਤੇ ਐਂ ਵੀ ਕਹਿ ਦਿੱਤਾ ਗਿਆ ਬੱਸਾਂ ਭਰ ਕੇ, ਬੱਸਾਂ ਭਰ ਕੇ ਵੀ ਜਾਂਦੇ ਹਾਂ। ਤੇ ਅਸੀਂ ਅੱਗੇ ਤੋਂ ਵੀ ਜਾਵਾਂਗੇ। ਇੱਕ ਹੋਰ ਹੈ, ਚਾਹੇ ਕੁਛ ਮਰਜ਼ੀ ਕਰ ਲੈਣ ਇਹ, ਜਿਹੜੀ ਮੇਨ ਗੱਲ ਕਹਿ ਹੀ ਦਿੱਤੀ ਵੀ ਸੂਰਜ ਇਧਰੋਂ ਚੜ੍ਹ ਜੂਗਾ, ਇਹ ਧਰਨਾ ਨਹੀਂ ਚੱਕੀਦਾ, ਇਹ ਫੈਕਟਰੀ ਮੇਰੇ ਤੇ ਆਉਂਦੇ ਜਾਂਦੇ ਚੱਲਦੀ।
ਬਹੁਤ।
ਠੀਕ ਹੈ।
ਚੱਲਣ ਦਿੰਦੇ ਹੀ ਨਹੀਂ
ਕਿਸੇ ਹਾਲ ਹੀ ਨਹੀਂ ਚੱਲਣ ਦਿੰਦੇ। ਤੇ ਇੱਕ ਹੋਰ ਆ ਬਾਈ ਜੀ, ਸਾਡਾ ਜਿਹੜਾ ਪਿੰਡ ਹੈਗਾ, ਇੱਥੇ ਅਸੀਂ ਮੰਨ ਕੇ ਚਲੋ ਹਰ ਇੱਕ ਪਾਰਟੀ ਦੇ, ਹਰ ਇੱਕ ਮੰਨ ਕੇ ਚਲੋ ਇੱਕ ਦੂਜੇ ਨਾਲ ਅਸੀਂ ਐਂ ਖੜਨੇ ਤੁਰੇ ਹਾਂ, ਉਹ ਬੰਦੇ ਸਾਰੇ ਇੱਥੇ ਇਕੱਠੇ ਆ ਬਾਈ, ਸਾਰੇ ਇਕੱਠੇ ਆ ਬੈਠੇ ਆ ਜਿਹੜੇ ਅਸੀਂ ਸਾਰੇ ਇਕੱਠੇ। ਇੱਕ ਬੜਾ ਦੇਖੋ ਹੁਣ ਤੁਸੀਂ ਇੱਕ ਬੋਲ ਮਾਰਿਆ, ਇਹ ਸ਼ਾਮ ਨੂੰ ਫੇਰ ਵੀ ਅਸੀਂ ਮਾਤਾਵਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਨਾ ਆਇਓ, ਤੇ ਤੁਸੀਂ ਕਹਿਤਾ ਸੀ ਬੰਦੇ ਸਾਨੂੰ ਥੋੜ੍ਹੇ ਵੀ ਚੱਲ ਜਾਣਗੇ, ਵੀ ਆਪਾਂ ਬਾਹਲੇ ਆਪਾਂ ਤਾਂ ਗੱਲ ਹੀ ਕਰ। ਫੇਰ ਵੀ ਮਾਤਾ ਉੱਥੇ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਆਉਣਾ, ਅਸੀਂ ਟਰੈਕਟਰ ਨਹੀਂ ਲੈ ਕੇ, ਮਾਤਾ ਬਾਅਦ ਤੁਰ ਕੇ ਆਏ।
ਓਹੋ।
ਵੀ ਉਹ ਫਿਰ ਸਾਨੂੰ ਫਿਰ ਅਸੀਂ ਆਖਿਆ ਵੀ ਹੁਣ ਟਰੈਕਟਰ ਇੱਥੇ ਲਿਆ ਕੇ ਖੜਾਓ ਤੇ ਮਾਤਾ ਬਾਰੇ ਹੁਣ ਟਰਾਲੀ ਤੇ ਛੱਡ ਕੇ ਆਵਾਂਗੇ। ਤੇ ਬਸ ਇਹੀ ਆ ਬਾਈ ਜੀ, ਅਸੀਂ ਵੀ ਇੱਧਰੋਂ ਇਹ ਨਹੀਂ ਹੈਗਾ ਵੀ ਉਹ ਤੋਂ ਉਹਨੇ ਕਹਿਤਾ ਤਾਂ 50 ਲੱਖ ਲੈ ਲਾ ਤੇ ਉੱਥੇ ਖੜ, ਅਸੀਂ ਵੀ ਨਹੀਂ ਇੱਧਰੋਂ ਉਹ ਹੋਣਾ।
ਬਹੁਤ ਅੱਛੀ, ਬਹੁਤ ਵਧੀਆ, ਬਹੁਤ ਵਧੀਆ ਗੱਲ, ਬਹੁਤ ਵਧੀਆ।
ਬਾਈ।